ਅੱਜ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਰਜਿਸਟਰਡ 295 ਜ਼ਿਲ੍ਹਾ ਫਰੀਦਕੋਟ ਦਾ ਡੈਲੀਗੇਟ ਇਜਲਾਸ ਕੀਤਾ ਗਿਆ, ਜਿਸ ਵਿੱਚ ਉੱਚ ਪੱਧਰੀ ਕਮੇਟੀ ਦੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ, ਜਿਸ ਵਿੱਚ ਫਰੀਦਕੋਟ ਤੋਂ ਡਾਕਟਰ ਰਛਪਾਲ ਸਿੰਘ ਸੰਧੂ ਨੂੰ ਦੁਬਾਰਾ ਬਤੌਰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਡਾਕਟਰ ਰਛਪਾਲ ਸਿੰਘ ਸੰਧੂ ਨੇ ਜਿੱਥੇ ਉੱਚ ਪੱਧਰੀ ਕਮੇਟੀ ਦਾ ਧੰਨਵਾਦ ਕੀਤਾ, ਉੱਥੇ ਹੀ ਸਮੂਹ ਡਾਕਟਰ ਸਾਥੀਆਂ ਦਾ ਵੀ ਧੰਨਵਾਦ ਕੀਤਾ। ਪ੍ਰਧਾਨਗੀ ਦੀ ਚੋਣ ਕਰਨ ਸਮੇਂ ਵੱਡੀ ਗਿਣਤੀ ਵਿੱਚ ਡਾਕਟਰ ਸਾਥੀ ਹਾਜ਼ਰ ਸਨ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੁਬਾਰਾ ਚੁਣੇ ਜ਼ਿਲ੍ਹਾ ਪ੍ਰਧਾਨ ਡਾਕਟਰ ਰਛਪਾਲ ਸਿੰਘ ਸੰਧੂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ, ਸਾਡੀ 2 ਸਾਲ ਦੀ ਟਰਮ, ਪਿਛਲੀ ਦਫਾ ਜ਼ਿਲ੍ਹਾ ਫਰੀਦਕੋਟ ਦੀ ਚੋਣ ਹੋਈ ਸੀ, ਜਿਹਦੇ ਵਿੱਚ ਦਾਸ ਨੂੰ 2 ਸਾਲ ਲਈ ਪ੍ਰਧਾਨ ਬਣਾਇਆ ਗਿਆ ਸੀ। ਅੱਜ ਪਿਛਲੇ ਤਕਰੀਬਨ 2 ਮਹੀਨੇ ਤੋਂ ਦਾਸ ਦੀ ਟਰਮ ਪੂਰੀ ਹੋ ਗਈ ਸੀ ਔਰ ਸਾਰੀਆਂ ਬਲਾਕਾਂ ਦੀਆਂ ਚੋਣਾਂ, ਇਜਲਾਸ ਹੋਣ ਤੋਂ ਬਾਅਦ ਜ਼ਿਲ੍ਹੇ ਦੀ ਚੋਣ ਹੋਣੀ ਸੀ, ਜਿਹਦੇ ਵਿੱਚ ਅੱਜ ਜ਼ਿਲ੍ਹਾ ਫਰੀਦਕੋਟ ਦਾ ਇਜਲਾਸ ਕੀਤਾ ਗਿਆ, ਡੈਲੀਗੇਟ ਇਜਲਾਸ, ਜਿਹਦੇ ਵਿੱਚ ਜੋ ਸਾਰੀਆਂ ਬਲਾਕਾਂ ਦੇ ਪ੍ਰਧਾਨਾਂ ਵੱਲੋਂ ਔਰ ਸਾਰੇ ਡੈਲੀਗੇਟ ਸਾਹਿਬਾਨ ਵੱਲੋਂ, ਬਲਾਕ ਪ੍ਰਧਾਨ ਵੱਲੋਂ ਔਰ ਪੂਰੇ ਹੋਰ ਜਿਹੜੇ ਹੈਗੇ ਡੈਲੀਗੇਟ ਮੈਂਬਰ ਹੈ, ਉਹ ਸਾਰੇ ਅੱਜ ਇੱਥੇ ਹਾਜ਼ਰ ਸੀਗੇ ਇਸ ਬਲਾਕਾਂ ਦੇ ਔਰ ਸਾਰਿਆਂ ਨੇ ਦਾਸ ਨੂੰ ਅਗਲੇ 2 ਸਾਲ ਲਈ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ। ਔਰ ਮੈਂ ਸਾਰੀ ਕਮੇਟੀ, ਜ਼ਿਲ੍ਹਾ ਕਮੇਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਤਰ੍ਹਾਂ ਅੱਜ ਮੇਰੇ ਨਾਲ ਜ਼ਿਲ੍ਹਾ ਜਨਰਲ ਸਕੱਤਰ, ਜ਼ਿਲ੍ਹਾ ਖਜ਼ਾਨਚੀ ਔਰ ਮੀਤ ਪ੍ਰਧਾਨ ਔਰ ਹੋਰ ਕਾਫੀ ਅਹੁਦਿਆਂ ਦੀ ਚੋਣ ਵੀ ਕੀਤੀ ਗਈ ਹੈ। ਔਰ ਮੈਂ ਵਿਸ਼ਵਾਸ ਦਿਵਾਉਣਾ ਪੂਰੇ ਆਪਣੇ ਸਾਥੀਆਂ ਨੂੰ ਔਰ ਪੂਰੇ ਪੂਰੇ ਜ਼ਿਲ੍ਹੇ ਦੇ ਆਪਣੇ ਮੈਂਬਰਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਹ ਜਿਸ ਤਰ੍ਹਾਂ ਪਿਛਲੇ 2 ਸਾਲ ਪੂਰੀ ਤਨਦੇਹੀ ਦੇ ਨਾਲ ਕੰਮ ਕੀਤਾ, ਅਗਲੇ 2 ਸਾਲ ਵੀ ਪੂਰੀ ਤਨਦੇਹੀ ਦੇ ਨਾਲ ਕੰਮ ਕਰੂੰਗਾ ਔਰ ਕਿਸੇ ਨੂੰ ਕਿਸੇ ਕਿਸਮ ਦੀ ਨਮੋਸ਼ੀ ਦਾ ਸਾਹਮਣਾ ਨਹੀਂ ਹੋਊਗਾ। ਮੈਂ ਪ੍ਰਸ਼ਾਸਨ ਦੇ ਵਿੱਚ ਔਰ ਕਿਸੇ ਕਿਸਮ ਦਾ ਜਿਹੜਾ ਸਿਆਸੀ ਲੀਡਰ ਹੈ, ਹਰ ਇੱਕ ਨੂੰ ਕੋਈ ਵੀ ਮੌਕਾ ਜਿਹੜਾ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਖੁੰਝਣ ਨਹੀਂ ਦਿੱਤਾ, ਅਗਲੇ ਸਮੇਂ ਦੇ ਵਿੱਚ ਵੀ ਇਹੋ ਜਿਹਾ ਮੌਕਾ ਨਹੀਂ ਖੁੰਝਣ ਦੇਵਾਂਗਾ। ਔਰ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਆਪਣੇ ਸਾਥੀ, ਜਿਹੜਾ ਸਾਡਾ ਮਿਸ਼ਨ ਹੈ, ਉਹਨਾਂ ਨੂੰ, ਆਪਣੇ ਸਾਥੀਆਂ ਨੂੰ ਇਸ ਮਿਸ਼ਨ ਤੇ ਪਹੁੰਚਾ ਕੇ ਹਟਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਰ ਸਿੰਘ ਸੂਰਪੁਰੀ, ਜੋ ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਰੀਦਕੋਟ ਦੀ ਚੋਣ ਹੋਈ ਹੈ, ਉਹ ਸਾਡੇ ਸਮੁੱਚੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਔਰ ਸਮੁੱਚੇ ਜ਼ਿਲ੍ਹੇ ਦੇ ਡੈਲੀਗੇਟ ਸਾਹਿਬ ਪਹੁੰਚੇ ਹੈ, ਜੋ ਕਿ ਚੋਣ ਪ੍ਰਧਾਨ ਦੀ, ਜ਼ਿਲ੍ਹਾ ਪ੍ਰਧਾਨ ਦੀ ਡਾਕਟਰ ਰਛਪਾਲ ਸਿੰਘ ਜੀ ਨੂੰ ਸਰਬਸੰਮਤੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਚੁਣਿਆ ਗਿਆ 2 ਸਾਲਾਂ ਵਾਸਤੇ ਔਰ ਬਾਕੀ ਜਿਹੜੇ ਅਹੁਦੇਦਾਰ ਹੈ, ਉਹ ਵੀ 2 ਸਾਲ ਲਈ ਸਰਬਸੰਮਤੀ ਦੇ ਨਾਲ ਸਾਰੇ ਡੈਲੀਗੇਟ ਸਾਹਿਬ ਨੇ ਚੁਣੇ ਹੈ। ਜੋ ਅੱਜ ਦਾ ਚੋਣ ਦਾ ਮੇਨ ਮਕਸਦ ਸੀ, ਉਹ ਸਾਡੇ ਬਲਾਕਾਂ ਦੇ ਜਿਹੜੇ I card ਤੇ ਪ੍ਰਮਾਣ ਪੱਤਰਾਂ ਦੀ ਡੇਟ ਹੈ ਜਿਹੜੀ, ਉਹ ਖਤਮ ਹੋ ਚੱਲੀ ਸੀਗੀ। ਇਸ ਕਰਕੇ ਜਿਹੜੀ ਇਹ ਚੋਣ ਜਿਹੜੀ ਕੀਤੀ ਗਈ ਹੈ, ਕਿਉਂਕਿ ਇਹ ਚੋਣ ਕਰਨੀ ਬਹੁਤ ਜ਼ਰੂਰੀ ਸੀਗੀ। ਇਸ ਕਰਕੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬਲਾਕਾਂ ਦੇ ਵਿੱਚ ਮੈਂਬਰ ਸਾਹਿਬਾਨ, ਉਹਨਾਂ ਨੂੰ ਸਮੇਂ ਸਿਰ ਪ੍ਰਮਾਣ ਪੱਤਰ ਅਤੇ ਆਇਡੈਂਟੀ ਕਾਰਡ ਬਣਾ ਕੇ ਦਿੱਤੇ ਜਾਣ।